daku ਵੀਰ ਲਵਪ੍ਰੀਤ ਸਿੰਘ ਆਪਣੀ ਪਤਨੀ ਸਰਬਪ੍ਰੀਤ ਕੌਰ ਜੀ ਦੇ ਨਾਲ ਸੋਸ਼ਲ ਮੀਡੀਆ ਅਕਾਊਂਟ ਉੱਪਰ ਲਗਾਤਾਰ ਵੀਡੀਓ ਸਾਂਝੀਆਂ ਕਰ ਰਹੇ ਹਨ। ਹੁਣ ਉਹਨਾਂ ਨੇ ਆਪਣੇ YouTube channel ਉੱਪਰ ਆਪਣੇ ਵਿਆਹ ਦਾ ਵਲੌਗ ਵੀ ਸਾਂਝਾ ਕੀਤਾ ਹੈ। ਜੇਕਰ ਕੋਈ ਵੀ ਫੈਨ ਉਹਨਾਂ ਦੇ ਵਿਆਹ ਦਾ ਵਲੌਗ ਦੇਖਣਾ ਚਾਹੁੰਦਾ ਹੈ ਤਾਂ ਉਹਨਾਂ ਦੇ YouTube channel daku ਤਿੰਨ ਸੌ ਸੱਤ ਉੱਤੇ ਜਾ ਕੇ ਵੇਖ ਸਕਦਾ ਹੈ। ਨਾਲ ਹੀ ਉਹਨਾਂ ਨੇ ਇੱਕ ਬਹੁਤ ਹੀ ਖੂਬਸੂਰਤ ਵੀਡੀਓ ਸਾਂਝੀ ਕੀਤੀ ਹੈ, ਜਿਸ ਵਿੱਚ daku ਵੀਰ ਲਵਪ੍ਰੀਤ ਸਿੰਘ ਆਪਣੀ ਪਤਨੀ ਦੇ ਹੱਥਾਂ ਉੱਪਰ ਮਹਿੰਦੀ ਲਗਾ ਰਹੇ ਹਨ ਅਤੇ ਉਹਨਾਂ ਦੀ ਪਤਨੀ ਸਰਬਪ੍ਰੀਤ ਕੌਰ ਜੀ ਉਹਨਾਂ ਵੱਲ ਬੇਹੱਦ ਪਿਆਰ ਨਾਲ ਦੇਖ ਰਹੇ ਹਨ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋਨੋਂ ਜਣੇ ਕਿੰਨੇ ਜ਼ਿਆਦਾ ਖੁਸ਼ ਨਜ਼ਰ ਆ ਰਹੇ ਹਨ। ਨਾਲ ਹੀ ਉਹਨਾਂ ਨੇ ਇੱਕ ਹੋਰ ਵੀਡੀਓ ਸਾਂਝੀ ਕੀਤੀ ਹੈ, ਜੋ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ।
ਉਹ ਮੈਂ ਦਾਰੂ ਵਾਲੀ ਬੋਤਲ ਰੱਖੀ ਸੀ, ਉਹ ਕਿੱਥੇ ਆ?
ਮੈਨੂੰ ਕੀ ਪਤਾ ਕਿੱਥੇ ਗਈ ਆ। ਤੂੰ ਨਾ ਹੁਣ ਦਾਰੂ ਪੀਣੀ ਛੱਡ ਦੇ।
ਲੈ, ਦਾਰੂ ਐਵੇਂ ਕਿਵੇਂ ਛੱਡਦਾ? ਦਾਰੂ ਤੇ ਨਾਲ ਹੀ ਜੱਟ।
ਤਾਂ ਹਾਂਜੀ, ਫਿਰ ਕਿਵੇਂ ਲੱਗਾ daku ਤਿੰਨ ਸੌ ਸੱਤ ਕਪਲ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਤੇ ਸਾਡੇ ਚੈਨਲ ਨਾਲ ਬਣੇ ਰਹਿਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।